ਆਪ ਦੀ ਜ਼ਿੰਦਗੀ ਦੀ ਪਹਿਲੀ ਇਲੈਕਸ਼ਨ ਲੜ ਰਹੀ ਹੈ ਔਰ ਦੋ ਸਰਕਾਰਾਂ ਦੇ ਖਿਲਾਫ ਲੜ ਰਹੀ ਹੈ ਗਿੱਦੜਵਾ ਤੋਂ ਵੀ ਪਹਿਲੀ ਵਾਰ ਕੋਈ ਲੇਡੀ ਐਮਐਲਏ ਦਾ ਚੋਣ ਲੜ ਰਹੀ ਹੈ ਪਹਿਲੀ ਵਾਰ ਹੈ ਔਰ ਮੈਂ ਸਾਰੀ ਸੰਗਤ ਜਿੰਨੇ ਵੀ ਪੰਜਾਬੀ ਦੁਨੀਆ ਚ ਕਿਤੇ ਵੀ ਵਸਦੇ ਨੇ ਜਿਨ੍ਹਾਂ ਦਾ ਗਿੱਦੜਵਾ ਦੇ ਨਾਲ ਕੋਈ ਸੰਬੰਧ ਹੈ ਕੋਈ ਰਿਸ਼ਤੇਦਾਰੀ ਹੈ ਕੋਈ ਭੈਣ ਭਰਾ ਹੈ ਕੋਈ ਦੋਸਤ ਹੈ ਕੋਈ ਸਹੇਲੀਆਂ ਹੈ ਕੋਈ ਵੀ ਜਾਣ ਪਹਿਚਾਨ ਵਾਲਾ ਜੇ ਤੁਹਾਡਾ ਗਿੱਦਰ ਦੇ ਨਾਲ ਸੰਬੰਧਿਤ ਹੈ ਤਾਂ ਮੈਂ ਸਾਰੀ ਆਪ ਦੇ ਭਰਾਵਾਂ ਭੈਣਾਂ ਨੂੰ ਸਭ ਨੂੰ ਬੇਨਤੀ ਕਰੂੰਗੀ ਕਿ ਪਲੀਜ਼ ਤੁਸੀਂ ਅੱਜ ਸਾਥ ਦਿਓ ਜਿੰਨਿਆਂ ਨੂੰ ਵੀ ਜਾਣਦੇ ਹਾਂ ਮੈਂ ਮੈਂ ਪਿੰਡਾਂ ਦੀ ਇੱਕ ਲਿਸਟ ਰਿਲੀਜ਼ ਕਰਨ ਲੱਗੀ ਹਾਂ ਗਿੱਦਰਵਾਹ ਦੇ ਪਿੰਡਾਂ ਦੀ ਕਾਈਂਡਲੀ ਉਹ ਵੇਖ ਲਿਆ ਜੇ ਔਰ ਜੇ ਕਿਸੇ ਵੀ ਪਿੰਡ ਵਿੱਚ ਤੁਹਾਡਾ ਕੋਈ ਵੀ ਜਾਣ ਪਹਿਚਾਨ ਵਾਲਾ ਰਹਿੰਦਾ ਹੈ ਤਾਂ ਉਹਨੂੰ ਕੰਟੈਕਟ ਕਰੋ ਉਹਨੂੰ ਪਲੀਜ਼ ਵੋਟ ਦੀ ਬੇਨਤੀ ਕਰੋ ਕਾਂਗਰਸ ਪਾਰਟੀ ਵਾਸਤੇ ਆਪਦੀ ਭੈਣ ਅੰਮ੍ਰਿਤਾ ਵਾਸਤੇ ਔਰ ਇਹ ਇੱਕ ਬਹੁਤ ਵੱਡੀ ਮਦਦ ਹੋਏਗੀ ਕਿਉਂਕਿ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਬੜੀ ਨੂੰ 3 ਸਾਲ ਤੋਂ ਉੱਤੇ ਹੋ ਗਿਆ ਹੈ ਔਰ ਜੋ ਸਰਕਾਰ ਦੀ ਕਾਰਗੁਜ਼ਾਰੀ ਰਹੀ ਹੈ ਔਰ ਜੋ ਇੱਕ ਬਹੁਤ ਵੱਡਾ ਫੇਲਿਅਰ ਪ੍ਰੂਵ ਹੋਈ ਹੈ ਸਰਕਾਰ ਇਹ ਤੁਸੀਂ ਵੀ ਸਾਰੇ ਜਾਣਦੇ ਹੋ ਔਰ ਜੋ ਸੈਂਟਰ ਦੇ ਵਿੱਚ ਭਾਜਪਾ ਸਰਕਾਰ ਨੇ ਸਾਡੇ ਪੰਜਾਬ ਦੀ ਕਿਸਾਨੀ ਦਾ ਖਾਨ ਕੀਤਾ ਹੈ ਇਹ ਗੱਲ ਕਿਸੇ ਤੋਂ ਲੁਕੀ ਨਹੀਂ ਹੋਈ ਹੈ ਤੇ ਮੈਂ ਸਾਰੀ ਪੰਜਾਬੀਆਂ ਨੂੰ ਸਾਰੇ ਆਪਣੇ ਗਿੱਧੇਵਾ ਦੇ ਭੈਣਾਂ ਭਰਾਵਾਂ ਨੂੰ ਸਭ ਨੂੰ ਬੇਨਤੀ ਕਰਦੀ ਆ ਕਿ ਵੇਖੋ ਆ ਕੇ ਸਾਥ ਦਿਓ ਇਹ ਲੜਾਈ ਕੋਈ ਇਕੱਲੀ ਅਮ੍ਰਿਤਾ ਵੜਿੰਗ ਦੀ ਲੜਾਈ ਨਹੀਂ ਹੈ ਇਹ ਸਾਡੇ ਸਾਰਿਆਂ ਦੀ ਲੜਾਈ ਹੈ ਇਹ ਸਾਡੀਆਂ ਭੈਣਾਂ ਦੀ ਇੱਕ ਬਹੁਤ ਵੱਡੀ ਚੋਣ ਹੈ ਕਿਉਂਕਿ ਪਹਿਲੀ ਵਾਰ ਕੋਈ ਭੈਣ ਟੈਸਟ ਕਰ ਰਹੀ ਹੈ ਮੈਂ ਸਾਰੀਆਂ ਔਰਤਾਂ ਨੂੰ ਆਪਣੀਆਂ ਮਾਵਾਂ ਨੂੰ ਆਪਣੀਆਂ ਭੈਣਾਂ ਨੂੰ ਬੇਨਤੀ ਕਰਦੀ ਆ ਕਿ ਪਹਿਲੀ ਵਾਰ ਸਾਨੂੰ ਮੌਕਾ ਮਿਲਿਆ ਲੜਨ ਦਾ ਔਰ ਇਸ ਮੌਕੇ ਦਾ ਵੱਧ ਤੋਂ ਵੱਧ ਫਾਇਦਾ ਉਠਾਉਣਾ ਚਾਹੀਦਾ ਹੈ ਸਰਕਾਰ ਸਾਨੂੰ ਕਾਂਗਰਸ ਪਾਰਟੀ ਨੇ ਪਹਿਲੀ ਵਾਰ ਇੱਕ ਚਾਂਸ ਦਿੱਤਾ ਹੈ ਔਰ ਇਸ ਚਾਂਸ ਦਾ ਸਦਉਪਯੋਗ ਕਰਦਿਆਂ ਹੋਇਆਂ ਸਾਨੂੰ ਵੀ ਜਿੱਤ ਦੀ ਮੋਹਰ ਲਾਉਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਹੋਰ ਲੋਕਾਂ ਨੂੰ ਇਹ ਚਾਂਸ ਦੇ ਸਕੇ ਹੋਰ ਔਰਤਾਂ ਨੂੰ ਚਾਂਸ ਦੇ ਸਕੇ ਪਰ ਅੱਜ ਇਸ ਔਖੀ ਲੜਾਈ ਦੇ ਵਿੱਚ ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗੀ ਕਿ ਤੁਸੀਂ ਪਲੀਜ਼ ਆ ਕੇ ਜਿਹੜੀ ਵੀ ਵੜੇ ਪਰਿਵਾਰ ਨੂੰ ਪਿਆਰ ਕਰਨ ਵਾਲੇ ਹੋ ਜਿਹੜੇ ਸਾਡੇ ਨਾਲ ਜੁੜੇ ਹੋਏ ਹੋ ਜਿਨ੍ਹਾਂ ਨੇ ਸ਼ੁਰੂ ਤੋਂ ਸਾਥ ਦਿੱਤਾ ਹੈ ਅੱਜ ਭਾਈ ਪਲੀਜ਼ ਆ ਕੇ ਸਾਡਾ ਸਾਥ ਦਿਓ ਮੇਰੀ ਤੁਹਾਡੇ ਸਾਰਿਆਂ ਕੀ ਬੇਨਤੀ ਹੈ ਆ ਕੇ ਭਾਵੇਂ ਜਿਹੜੇ ਨਜ਼ਦੀਕ ਰਹਿੰਦੇ ਆ ਇੱਕ ਦਿਨ ਆ ਕੇ ਰਿਸ਼ਤੇਦਾਰਾਂ ਕੋਲ ਰਹਿ ਕੇ ਜਾਓ ਇਸੇ ਬੰਦੇ ਤੁਸੀਂ ਉਹਨਾਂ ਨੂੰ ਮਿਲ ਵੀ ਲਓਗੇ ਔਰ ਜਿਹੜੇ ਦੂਰ ਬੈਠੇ ਹੋ ਫੋਨ ਕਰਕੇ ਬੇਨਤੀ ਕਰੋ ਆਪ ਦੇ ਨੰਬਰਸ ਮੈਂ ਦੋ ਨੰਬਰਸ ਰਿਲੀਜ਼ ਕਰਨ ਲੱਗੀ ਹਾਂ ਆਪ ਦੇ ਰਿਸ਼ਤੇਦਾਰਾਂ ਦੇ ਨੰਬਰਸ ਉਸ ਨੰਬਰਸ ਤੇ ਫਾਰਵਰਡ ਕਰੋ ਮੈਂ ਆਪ ਉਹਨਾਂ ਨੂੰ ਕਾਲ ਕਰਕੇ ਕੰਟੈਕਟ ਕਰੂੰਗੀ ਥਲੇ ਨੰਬਰਸ ਦੇਣ ਲੱਗੀ ਐ ਪਲੀਜ਼ ਉਹਨਾਂ ਨੂੰ ਬੇਨਤੀ ਕਰਿਆ ਜੀ ਆਪ ਦੀ ਰਿਸ਼ਤੇਦਾਰਾਂ ਦੇ ਨੰਬਰਸ ਮੇਰੇ ਦਿੱਤੇ ਹੋਏ ਨੰਬਰਸ ਤੇ ਫਾਰਵਰਡ ਕਰਿਆ ਜੀ ਤੇ ਅਸੀਂ ਵੀ ਉਹਨਾਂ ਨੂੰ ਕੰਟੈਕਟ ਕਰਾਂਗੇ ਤੁਸੀਂ ਵੀ ਬੇਨਤੀ ਜ਼ਰੂਰ ਕਰਿਆ ਜੀ ਇਹ ਸਾਡੇ ਪਰਿਵਾਰ ਦੇ ਲਈ ਕਾਂਗਰਸ ਪਾਰਟੀ ਦੇ ਲਈ ਪੰਜਾਬ ਦੇ ਚੰਗੇ ਭਵਿੱਖ ਵਾਸਤੇ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਆਓ ਸਾਰੇ ਰਲ ਕੇ ਸਾਥ ਦੇਈਏ ਔਰ ਇਸ ਜਿਤ ਨੂੰ ਯਕੀਨੀ ਬਣਾइये